ਜਦੋਂ ਖੁਦਾ ਦਾ ਰੂਹ ਆਵੇਗਾ, ਜਦੋਂ ਰੂਹ ਵਾਲੇ ਲੋਕਾਂ ਵਿੱਚ ਬੈਠੋਗੇ, ਬੰਨ੍ਹ ਕੇ ਆਪਣੇ ਆਪ ਨੂੰ ਲੈ ਕੇ ਆਓਗੇ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਜਾਣਾ ਹੀ ਜਾਣਾ ਹੈ। ਆਪਣੇ ਅੰਦਰ ਵਿਸ਼ਵਾਸ ਭਰ ਲੋਗੇ, ਆਪਣੇ ਅੰਦਰ ਨਿਹਚਾ ਭਰ ਲੋਗੇ। ਜਦੋਂ ਤੁਸੀਂ ਮਰਕਸ 5:25 ਵਚਨ ਪੜ੍ਹੋਗੇ, ਉੱਥੇ ਇੱਕ ਔਰਤ ਆ, 12 ਸਾਲ ਬਿਮਾਰੀ ਦੇ ਵਿੱਚ ਆ। ਬੋਲੋ, ਕਿੰਨੀ ਦੁਖੀ ਆ? ਕਿੰਨਾ ਚਿਰ ਹੋਇਆ ਆ? ਸਾਰੇ ਬੋਲੋ, ਕਿੰਨਾ ਚਿਰ? ਮਾਨ, ਕਿੰਨਾ ਚਿਰ ਹੋਇਆ? 12 ਸਾਲ ਹੋਇਆ ਬਿਮਾਰੀ ਦੇ ਵਿੱਚ, ਤੇ ਘਰ ਵੇਚ ਲਿਆ ਸਾਰਾ, ਬਿਮਾਰੀ ਤੇ ਲਾਤਾ, ਹਾਲ ਵਿਚਾਰੀ ਦਾ ਫੇਰ ਉਹੀ। ਪਰ ਇੱਕ ਮਨ ਚ ਬਣਾ ਲਿਆ ਹੁਣ, ਕਹਿੰਦੀ ਆ ਵੀ ਮੈਂ ਉਹਦੇ ਪੱਲਾ ਛੂਹ ਲਵਾਂ। ਮਨ ਬਣਾ ਲਿਆ, ਦਿਲ ਬਣਾ ਲਿਆ। ਜਦੋਂ ਦਿਲ ਬਣਾ ਲਿਆ, ਮਨ ਬਣਾ ਲਿਆ, ਜਦੋਂ ਤੁਸੀਂ ਮਨ ਬਣਾ ਲਓਗੇ ਨਾ, ਬੰਦਗੀ ਚੋਂ ਸਾਰਾ ਕੁਝ ਠੀਕ ਹੋਣਾ ਆ ਤੇ ਆਪਣੇ ਆਪ ਸਾਮਰਥ ਮਿਲ ਜੇਗੀ। ਬੋਲੇ ਹਾਲੇਲੂਇਆ, ਹਾਲੇਲੂਇਆ। ਆਪਣੇ ਆਪ ਸਾਮਰਥ ਮਿਲ ਜੇਗੀ। ਜਿਹੜੇ ਰੋਗ ਨਹੀਂ ਠੀਕ ਹੋਏ, ਜਿਹੜੀਆਂ ਬਿਮਾਰੀਆਂ ਨਹੀਂ ਠੀਕ ਹੋਈਆਂ, ਜਿਹੜੀਆਂ ਸਮੱਸਿਆ ਨਹੀਂ ਹੱਲ ਹੋਈਆਂ, ਜਿਹੜੇ ਕਰਜ਼ੇ ਨਹੀਂ ਲੱਥੇ, ਜਿਹੜੀਆਂ ਮੁਸ਼ਕਲਾਂ ਘਰ ਚੋਂ ਨਹੀਂ ਦੂਰ ਹੋਈਆਂ, ਜਿੱਦਣ ਤੁਸੀਂ ਮਨ ਬਣਾ ਲਿਆ ਉਸ ਔਰਤ ਦੀ ਤਰ੍ਹਾਂ ਵੀ ਯਿਸੂ ਤਿੱਕਰ ਜਾਵਾਂਗੀ ਤੇ ਪੱਲੇ ਨੂੰ ਹੱਥ ਲਾਵਾਂਗੀ, ਯਿਸੂ ਤਿੱਕਰ ਜਾਵਾਂਗੀ, ਪੱਲੇ ਨੂੰ ਹੱਥ ਲਾਵਾਂਗੀ ਤੇ ਸ਼ਿਫਾ ਲੈ ਕੇ ਆਵਾਂਗੀ। ਜਾਵਾਂਗੀ, ਲਾਵਾਂਗੀ, ਆਵਾਂਗੀ। ਕਿੱਦਾਂ? ਖਾਲੀ ਨਹੀਂ, ਭਰ ਕੇ ਆਵਾਂਗੀ। ਬੋਲੇ ਹਾਲੇਲੂਇਆ। ਉਦਣ ਇਸ ਤਰ੍ਹਾਂ ਨਹੀਂ ਵੀ ਜਿੱਦਾਂ ਬੰਦਾ ਆਉਂਦਾ ਉਦਾਂ ਜਾਂਦਾ। ਯਾਦ ਰੱਖੋ, ਹੰਨਾ ਸਾਲ ਦੇ ਵਿੱਚ ਅੱਗੇ ਵੀ ਆਉਂਦੀ ਹੁੰਦੀ ਸੀ ਹੈਕਲ ਦੇ ਵਿੱਚ, ਪਰ ਉਹਦਾ ਆਉਣ ਦਾ ਇਰਾਦਾ ਹੋਰ ਹੁੰਦਾ ਸੀ। ਪਹਿਲਾਂ ਪੁੱਤਰ ਨਹੀਂ ਸੀ ਕੋਈ, ਤਾਨੇ ਮਿਹਣੇ ਵੱਜਦੇ ਹੁੰਦੇ ਸੀ, ਦੁਖੀ ਕਰਦੇ ਹੁੰਦੇ ਸੀ ਲੋਕ। ਪਰ ਜਿੱਦਣ ਉਹਨੇ ਤਮੰਨਾ ਕਰ ਲਈ, ਦਿਲ ਬਣਾ ਲਿਆ, ਇਹ ਦਿਲ ਬਣਾ ਲਿਆ, ਸਾਰੇ ਆਪਣੇ ਦੁੱਖ ਜਿਹੜੇ ਆ, ਸਾਰੇ ਦੁੱਖ ਪ੍ਰਭੂ ਦੇ ਅੱਗੇ ਖੋਲ੍ਹ ਦਿੱਤੇ। ਜਦੋਂ ਬੰਦਾ ਅੱਥਰੂਆਂ ਦੇ ਨਾਲ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੇ, ਰੋ ਰੋ ਕੇ ਦੁਆ ਕਰੇ, ਤੇ ਅੱਥਰੂ ਜਿਹੜੇ ਆ ਉਹ ਅੱਖਾਂ ਦੇ ਵਿੱਚ ਹੀ ਨਹੀਂ, ਉਹ ਅੱਥਰੂ ਥੱਲੇ ਤਿੱਕਰ ਉਹਦੇ ਜ਼ਮੀਨ ਦੇ ਉੱਤੇ ਡਿੱਗਣ, ਤੇ ਫਿਰ ਉਹ ਅੱਥਰੂ ਜਿਹੜੇ ਡਿੱਗੇ ਹੋਏ ਆ ਉਹ ਫਿਰ ਖੁਦਾ ਦੇ ਘਰ ਵਿੱਚ ਪਹੁੰਚਦੇ ਆ। ਬੋਲੇ ਹਾਲੇਲੂਇਆ।
ਜਿੱਦਣ ਹੰਨਾ ਨੇ ਅੱਥਰੂ ਜਿਹੜੇ ਸੁੱਟੇ, ਰੋ ਰੋ ਕੇ ਦੱਸਿਆ ਆਪਣਾ ਹਾਲ, ਦਿਲ ਦਾ ਹਾਲ, ਤੇ ਲੋਕੀ ਸਾਰੇ ਚਲ ਗਏ ਆ ਦੁਆ ਕਰਕੇ, ਬੰਦਗੀ ਕਰਕੇ ਚਲ ਗਏ ਆ ਲੋਕ। ਪਰ ਹੰਨਾ ਵਿਚਾਰੀ ਉੱਥੇ ਬੈਠੀ ਹੈ। ਵੇਖੋ ਬੰਦਗੀ ਦਾ ਆਨੰਦ। ਹੰਨਾ ਬੈਠੀ ਹੈ ਤੇ ਏਲੀ ਆਇਆ, ਕਹਿੰਦਾ ਹੰਨਾ, ਉਸ ਔਰਤ ਨੂੰ ਕਹਿੰਦਾ, ਤੂੰ ਅਜੇ ਤਿੱਕਰ ਆਪਣੀ ਖੁਮਾਰੀ ਦੇ ਵਿੱਚ ਆ। ਉਹਨੂੰ ਇਹ ਲੱਗੇ ਵੀ ਇਹਨੇ ਨਸ਼ਾ ਪੀਤਾ ਤੇ ਨਸ਼ੇ ਦੇ ਵਿੱਚ ਰੋ ਰਹੀ ਹੈ। ਉਹਨੇ ਕਿਹਾ, ਆਪਣੀ ਦਾਸਨ ਨੂੰ ਇਸ ਤਰ੍ਹਾਂ ਨਾ ਕਹਿ, ਮੈਂ ਤੇ ਆਪਣੇ ਪ੍ਰਭੂ ਦੇ ਅੱਗੇ ਸਾਰੇ ਦੁੱਖ ਜਿਹੜੇ ਆ ਦੱਸ ਦਿੱਤੇ ਆ। ਤੇ ਕੀ ਹੋਇਆ? ਖੁਦਾ ਨੇ ਫਿਰ ਉਹਦੇ ਨਾਲ ਗੱਲ ਕੀਤੀ, ਏਲੀ ਨਾਲ, ਵੀ ਇਹ ਔਰਤ ਅੱਜ ਦਿਲ ਨੂੰ ਖੋਲ੍ਹਿਆ ਇਹਨੇ, ਮਨ ਨੂੰ ਇਹਨੇ ਖੋਲ੍ਹਿਆ ਹੈ, ਦਿਲ ਖੋਲ੍ਹ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਬੈਠੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਤੇ ਉਹਨੂੰ ਕਿਹਾ ਵੀ ਇਹਨੂੰ ਕਹਿ ਵੀ ਜਾ, ਜਿਹੜੀ ਪਹਿਲਾਂ ਤੂੰ ਉਦਾਸ ਸਾਂ, ਉਦਾਸੀ ਸੀ, ਜਿਹੜੇ ਤਾਨੇ ਮਿਹਣੇ ਵੱਜਦੇ, ਤੇਰੇ ਜੀਵਨ ਦੇ ਵਿੱਚ ਖੁਦਾ ਇੰਨੀ ਬਰਕਤ ਦਿੰਦਾ ਹੈ, ਜਾਂ ਫਿਰ ਕਦੀ ਮੂੰਹ ਤੇਰਾ ਉਦਾਸ ਨਹੀਂ ਹੋਏਗਾ, ਤੇ ਜਿਹੜੀ ਬਿਮਾਰੀ ਤੈਨੂੰ ਇਹ ਲੱਗੀ ਹੋਈ ਸੀ ਦੂਰ ਹੁੰਦੀ ਆ, ਤੇ ਜਾ ਆਪਣੇ ਘਰ ਨੂੰ ਜਾ, ਸੁੱਖ ਨਾਲ ਰਹਿ। ਬੋਲੇ ਹਾਲੇਲੂਇਆ। ਯਾਦ ਰੱਖੋ, ਜਦੋਂ ਤੁਸੀਂ ਦਿਲ ਖੋਲ੍ਹ ਕੇ, ਆਪਣਾ ਦਿਲ ਲਾ ਕੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਜਾਂਦੇ ਜੋ ਜਿੱਦਣ, ਤੇ ਫਿਰ ਜਿੱਦਾਂ ਆਏ ਜੋ ਉਦਾਂ ਨਹੀਂ ਜਾਓਗੇ, ਸਾਰੇ ਸਾਰੇ ਦੁੱਖ ਜਾਂਦੇ ਰਹਿਣਗੇ। ਪਰ ਪਵਿੱਤਰ ਆਤਮਾ ਜਿਹੜਾ ਆ, ਪਵਿੱਤਰ।